ਇੱਕ ਮਾਲਕ ਦੇ ਬੱਚੇ ਆਂ, ਕੀ ਸਰਦਾਰ ਤੇ ਕੀ ਮੁਹੰਮਦ।
ਡੇਰਾਬੱਸੀ ਵਿੱਚ ਮੁਸਲਿਮ ਅਤੇ ਸਿੱਖ ਭਾਈਚਾਰੇ ਵੱਲੋਂ ਮਿਲ ਕੇ ਈਦ ਮਨਾਈ ਗਈ ਹੈ। ਜੀ ਹਾਂ, ਮੁਸਲਿਮ ਭਾਈਚਾਰੇ ਦੇ ਸੈਂਕੜੇ ਵਿਅਕਤੀਆਂ ਨੇ ਈਦ ਦੀ ਨਮਾਜ਼ ਅਦਾ ਕੀਤੀ ਹੈ ਤੇ ਇੱਕ ਦੂਜੇ ਨੂੰ ਵਧਾਈ ਦਿੱਤੀ ਹੈ। ਦੱਸ ਦਈਏ, ਬੀਤੇ ਦਿਨ ਹੀ ਰਾਤ ਈਦ ਦਾ ਚੰਨ ਨਿਕਲਿਆ ਤੇ ਅੱਜ ਈਦ ਉਲ ਫਿਤਰ ਮਨਾਈ ਜਾ ਰਹੀ ਹੈ। ਅੱਜ ਦੇ ਦਿਨ ਮੁਸਲਿਮ, ਸਿੱਖ ਅਤੇ ਭਾਈਚਾਰਕ ਨੇ ਮਿਲ ਕੇ ਇਸ ਈਦ ਦੀ ਨਮਾਜ਼ ਅਦਾ ਕੀਤੀ ਹੈ। ਦੱਸ ਦਈਏ, ਡੇਰਾਬੱਸੀ ਦੇ ਵਿੱਚ ਵੀ ਤਿਉਹਾਰ ਇਹ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਦੱਸਿਆ ਜਾਂਦਾ ਹੈ ਕਿ ਸਭ ਤੋਂ ਵੱਡੀ ਤੇ ਸਭ ਤੋਂ ਪੁਰਾਣੀ ਮਸਜਿਦ 'ਚ ਸਾਰਿਆਂ ਨੇ ਪਹੁੰਚ ਕੇ ਇੱਕ ਦੂਜੇ ਨੂੰ ਗਲ ਲਗਾ ਕੇ ਈਦ ਦੀ ਵਧਾਈ ਦਿੱਤੀ ਹੈ। ਇਸ ਦੇ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਦੇ ਨਾਲ ਸੀਨੀਅਰ ਪੱਤਰਕਾਰ ਗੁਰਮੀਤ ਸਿੰਘ ਅਤੇ ਅਨਿਲ ਸ਼ਰਮਾ ਬੰਟੀ ਤੇ SI Pavittar Singh, head constable Ranjit Singh, traffic incharge Jaspal ਦੇ ਨਾਲ ਹੋਰ ਪੁਲਿਸ ਕਰਮੀ ਵੀ ਮੌਜੂਦ ਸਨ, ਜਿਨ੍ਹਾਂ ਨੇ ਸਾਰਿਆਂ ਨੇ ਇੱਕ ਦੂਜੇ ਨੂੰ ਗਲ ਲਗਾ ਕੇ ਸਾਰਿਆਂ ਨੂੰ ਅਪੀਲ ਕੀਤੀ ਹੈ ਤੇ ਏਕਤਾ ਦਾ ਸੰਦੇਸ਼ ਦਿੱਤਾ ਹੈ। ਇਸ ਦੇ ਨਾਲ ਹੀ ਮੁਸਲਿਮ ਵੈਲਫੇਅਰ ਐਂਡ ਰੋਜ਼ਾ ਕਮੇਟੀ ਦੇ ਅਹੁਦੇਦਾਰਾਂ ਦੇ ਸਾਥੀਆਂ ਨੇ ਵੀ ਕਾਲਾ ਖਾਨ, ਹਾਜੀ ਅਨਵਰ, ਤਾਜਦੀਨ, ਸੋਨੂ ਖਾਨ, ਦਿਨੇਸ਼ ਖਾਨ, ਜ਼ੁਲਫਰਕ, ਯਸੀਮ, ਵਾਕਿਲ ਖਾਨ, ਪਾਲਾ ਖਾਨ, ਛੋਟਾ ਦੀਨ, ਰਾਜਿਕ ਦੀਨ ਵੱਲੋਂ ਸਾਰਿਆਂ ਨੂੰ ਵਧਾਈ ਦਿੱਤੀ ਗਈ ਹੈ ਤੇ ਗਲੇ ਲਗਾ ਕੇ ਇੱਕ ਦੂਜੇ ਨੂੰ ਏਕਤਾ ਦਾ ਸੰਦੇਸ਼ ਦਿੱਤਾ ਗਿਆ।
ਇੱਕ ਮਾਲਕ ਦੇ ਬੱਚੇ ਆਂ, ਕੀ ਸਰਦਾਰ ਤੇ ਕੀ ਮੁਹੰਮਦ।
उसको हम काट लें, कल काट लें, 10 दिन बाद काट लें। आज एक एक टोपी अल्लाह की गवाही रखती है कि डेराबस्सी सब लोग हैं, चाहे यूपी, बिहार, बंगाल, असम, कहीं से भी डेराबस्सी को आया, मेरे मेरा भाई है, मेरा भाई। मैं वोट के लिए नहीं आया।